ਹਿੰਦੂ ਧਰਮ ਦੀ ਰੱਖਿਆ ਉਹਨਾਂ ਨੇ ਕੀਤੀ, ਮਨੁੱਖੀ ਅਧਿਕਾਰਾਂ ਦੀ ਰੱਖਿਆ ਉਹਨਾਂ ਨੇ ਕੀਤੀ। ਜੋ ਤਸੀਹੇ ਝੱਲੇ ਉਹ ਸਭ ਨੂੰ ਪਤਾ ਹੈ, ਤੁਸੀਂ ਸਾਰੇ ਇਤਿਹਾਸ ਤੋਂ ਜਾਣਕਾਰ ਹੋ। ਪਰ ਸ਼੍ਰੋਮਣੀ ਕਮੇਟੀ ਵਾਲੇ ਨਹੀਂ ਚਾਹੁੰਦੇ ਕਿ ਪੰਜਾਬ ਸਰਕਾਰ ਇਹ ਸਮਾਗਮ ਕਰੇ। ਕਿਉਂ? ਕਿਉਂਕਿ ਜੇ ਪੰਜਾਬ ਸਰਕਾਰ ਇਹ ਸਮਾਗਮ ਕਰਦੀ ਹੈ ਤਾਂ ਇਸ ਦਾ ਸਿਹਰਾ ਸੁਖਬੀਰ ਬਾਦਲ ਨੂੰ ਨਹੀਂ ਜਾਂਦਾ। ਅਸਤੀਫਾ ਦੇ ਗਿਆ, ਫਿਰ ਅਸਤੀਫਾ ਵਾਪਸ ਲੈ ਲਿਆ, ਇੰਨੀਆਂ ਚਾਲਾਂ ਚੱਲੀਆਂ, ਫਿਰ ਦੋ ਜਥੇਦਾਰ ਵੀ ਹਟਾਤੇ ਤਾਂ ਕਿ ਇਹ ਕਹੇ ਵੀ ਮੇਰੇ ਹੁੰਦੇ ਤਾਂ ਨਹੀਂ ਹਟੇ ਤੇ ਤੇਰੇ ਹੁੰਦੇ ਨਹੀਂ ਹਟੇ। ਫਿਰ ਜਦੋਂ ਹਟ ਗਏ ਸੀ, ਫੇਰ ਕੀ ਤੂੰ ਵੜੇਵੇਂ ਲੈਣ ਆਇਆ ਸੀ ਇੱਥੇ ਧਾਮੀ? ਤੂੰ ਦੱਸ ਫੇਰ ਦੁਬਾਰਾ ਕੀ ਹੈ ਕਰਨਾ ਹੈ? ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹੀ ਪ੍ਰਧਾਨਗੀ ਕਰਦੇ ਨੂੰ? ਤੇਰੀ ਪ੍ਰਧਾਨਗੀ ਦੀ ਜੋ ਗੰਦ ਪਿਆ ਜਾਂ ਅੰਤਰਿਮ ਕਮੇਟੀ ਨੇ ਜੋ ਗੰਦ ਪਾਇਆ, ਉਹ ਸਾਰੀ ਦੁਨੀਆ ਜਾਣਦੀ। ਫਿਰ ਧਾਮੀ ਤੂੰ ਵਿਚੋਲਗੀ ਕੀਤੀ, ਤੂੰ ਮਿੰਨਤਾਂ ਕੀਤੀਆਂ, ਮੈਨੂੰ 10 ਦਿਨ ਹੋਰ ਦੇ ਦਿਓ। ਫਿਰ ਉਹਨਾਂ ਨੇ 10 ਦਿਨ ਦਿੱਤੇ, ਫਿਰ ਤੂੰ ਕਿਹਾ 20 ਦਿਨ ਦੇ ਦਿਓ, 20 ਦਿਨ ਦਿੱਤੇ। ਹੁਣ ਜੇ ਤੇਰਾ ਸੁਖਬੀਰ, ਤੇਰਾ ਗੜਗੱਜ ਤੇ ਤੇਰਾ ਟੇਕੂ ਧਨੌਲਾ ਤਖਤ ਸ੍ਰੀ ਪਟਨਾ ਸਾਹਿਬ ਤੇ ਹਾਜ਼ਰ ਨਾ ਹੋਏ, ਇਹਨਾਂ ਨੂੰ ਪੰਥ ਚੋਂ ਛੇਕਿਆ ਜਾਊਗਾ, ਫਿਰ ਇਹਨਾਂ ਦੀ ਅਕਾਲੀ ਦਲ ਦੀ ਪ੍ਰਧਾਨਗੀ ਕਿੱਧਰ ਜਾਊ? ਦਿੱਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਮੈਂਟ ਕਮੇਟੀ, ਸ਼੍ਰੋਮਣੀ ਕਮੇਟੀ ਤੋਂ ਬਾਅਦ ਦੂਜੇ ਨੰਬਰ ਦੀ ਕਮੇਟੀ ਹੈ। ਉਹਨਾਂ ਚੋਂ ਮੈਂਬਰ ਉਹਨਾਂ ਦੇ ਵਿਦਵਾਨ ਕਿਉਂ ਨਹੀਂ ਲਏ? ਕੀ ਉਹ ਤੇਰੇ ਛੜਾ ਮਾਰਦੇ ਸੀ? ਕੀ ਉਹਨਾਂ ਕੋਲੇ ਵਿਦਵਾਨ ਨਹੀਂ ਸੀ ਕੋਈ? ਇਹ ਤੁਹਾਡਾ ਜਿਹੜਾ ਹੈ ਨਾ IT cell ਪ੍ਰਚਾਰ ਕਰ ਰਿਹਾ ਜੀ ਇਹ ਦੁਨਿਆਵੀ, ਤੇ ਦੁਨਿਆਵੀ ਅਦਾਲਤ ਤੇ ਫਿਰ ਤੁਸੀਂ ਕਿਉਂ ਜਾਂਦੇ ਹੋ? ਤੂੰ ਤਾਂ ਦੁਨਿਆਵੀ ਅਦਾਲਤ ਛੱਡ, ਤੂੰ ਤਾਂ ਉਹ ਵੂਮਨ ਕਮਿਸ਼ਨ ਜਿਹੜਾ ਹੈਗਾ ਉਹਦੇ ਮੂਹਰੇ ਹੱਥ ਬੰਨ੍ਹੀ ਖੜਾ ਸੀ ਜਦੋਂ ਬੀਬੀ ਜਗੀਰ ਕੌਰ ਨੂੰ ਕੁੱਤੀ ਕਿਹਾ ਹੈਗਾ। ਉਹ ਬੀਜੇਪੀ ਨੂੰ ਕੌਣ ਲੈ ਕੇ ਆਇਆ? ਓਏ ਸੁਖਬੀਰ, ਤੇਰਾ ਪਿਓ, ਤੇਰਾ ਪਿਓ ਦੇ ਸਮਾਨ ਪ੍ਰਕਾਸ਼ ਸਿੰਘ ਬਾਦਲ, ਉਹ ਲੈ ਕੇ ਆਇਆ ਬੀਜੇਪੀ ਨੂੰ, ਉਹ ਲੈ ਕੇ ਆਇਆ ਰੁਲਦਾ ਸਿੰਘ ਨੂੰ, ਰਾਸ਼ਟਰੀ ਸਿੱਖ ਸੰਗਤ ਵਾਲੇ ਨੂੰ, ਉਹਨੂੰ ਦਿੱਤੇ ਕਰੋੜਾਂ ਰੁਪਏ ਤੇਰੇ ਪਿਓ ਨੇ, ਪੈਰ ਲਾਏ ਬੀਜੇਪੀ ਦੇ ਉਹਨੇ, ਬਿਨਾਂ ਸ਼ਰਤ ਸਪੋਰਟ ਕੀਤੀ ਤੁਸੀਂ ਵਾਜਪਾਈ ਦੀ, ਤੇ ਦੋਸ਼ ਲਾ ਰਹੇ ਹੋ ਤੁਸੀਂ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਤੇ। ਜਾਖੜ, ਸੁਨੀਲ ਜਾਖੜ ਜਿਹੜਾ ਪ੍ਰਧਾਨ ਹੈ ਬੀਜੇਪੀ ਦਾ, ਉਹਨੂੰ ਕੀ ਲੋੜ ਹੈ ਵੀ ਉਹ ਬੀਜੇਪੀ ਦਾ ਪ੍ਰਧਾਨ ਹੈ ਤੇ ਉਹ ਅਕਾਲੀ ਦਲ ਰੀਜਨਲ ਪਾਰਟੀ ਬਣਾਉਣ ਦੇ ਕਿਉਂ ਹੱਕ 'ਚ ਹੈ? ਉਹਦਾ ਪੰਥ ਨਾਲ ਲੈਣਾ ਦੇਣਾ ਨਹੀਂ, ਉਹ ਪੰਥਕ ਏਕਤਾ ਦੇ ਕਿਉਂ ਹੱਕ 'ਚ ਹੈ? ਕਾਂਗਰਸੀ ਕਿਉਂ ਹੱਕ 'ਚ ਹੈ? ਕਿੰਨੇ ਸਾਰੇ ਲੋਕ ਅਕਾਲੀ ਦਲ ਨੂੰ ਕਿਉਂ ਚਾਹੁੰਦੇ ਨੇ, ਜਦੋਂ ਕਿ ਅਕਾਲੀ ਦਲ ਦੇ ਖਿਲਾਫ ਇਲੈਕਸ਼ਨ ਲੜਦੇ ਨੇ, ਅਕਾਲੀ ਦਲ ਦੇ ਖਿਲਾਫ ਬੋਲਦੇ ਰਹਿੰਦੇ, ਫਿਰ ਇਹ ਕਿਉਂ ਚਾਹੁੰਦੇ ਨੇ? ਕਿਉਂ ਚਾਹੁੰਦੇ ਨੇ? ਇਸ ਕਰਕੇ ਚਾਹੁੰਦੇ ਨੇ ਕਿ ਤੁਹਾਡੇ ਵਰਗਾ ਕਰਪਟ ਬੰਦਾ ਇਹਨਾਂ ਨੂੰ ਮਿਲ ਹੀ ਨਹੀਂ ਸਕਦਾ। ਦੇਸ਼ ਤੇ ਦੁਨੀਆ ਦੇ ਹਰ ਹਿੱਸੇ ਵਿੱਚ ਬੈਠੇ ਦਰਦ-ਏ-ਕੌਮ ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦਰਦ-ਏ-ਕੌਮ ਚੈਨਲ ਦੇ ਦਰਸ਼ਕ ਇਹ ਤਾਂ ਜ਼ਰੂਰ ਮਹਿਸੂਸ ਕਰਦੇ ਹੋਣਗੇ ਕਿ ਇੰਨੇ ਦਿਨ ਮੈਂ ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਨਹੀਂ ਕਰ ਸਕਿਆ। ਉਸ ਦਾ ਕਾਰਨ ਇਹ ਹੈ ਕਿ ਪਿਆਰੇ ਦਰਸ਼ਕੋ, ਮੈਂ ਸਰੀਰਕ ਤੌਰ ਤੇ ਠੀਕ ਨਹੀਂ ਸਾਂ। ਮੈਂ ਹੁਣ ਵੀ ਕਾਫੀ ਤਕਲੀਫ ਵਿੱਚੋਂ ਗੁਜ਼ਰ ਰਿਹਾ ਹਾਂ, ਪਰ ਕਿ ਕੁਝ ਇੰਨੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ, ਉਹ ਮੇਰੇ ਸਰੀਰਕ ਦਰਦ ਨਾਲੋਂ ਵੀ ਜ਼ਿਆਦਾ ਨੇ, ਉਹ ਮੱਦੇਨਜ਼ਰ ਨੇ, ਇਸ ਕਰਕੇ ਮੈਨੂੰ ਆਪ ਜੀ ਦੇ ਰੂਬਰੂ ਪੇਸ਼ ਹੋਣਾ ਪੈ ਰਿਹਾ ਹੈ। ਮਨੁੱਖੀ ਅਧਿਕਾਰਾਂ ਦੇ ਰਾਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ 11 ਨਵੰਬਰ 2025 ਨੂੰ ਆ ਰਹੀ ਹੈ। ਉਸ ਦੀਆਂ ਤਿਆਰੀਆਂ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੇ ਹੁਣੇ ਤੋਂ ਆਰੰਭ ਕਰ ਦਿੱਤੀਆਂ ਨੇ ਤੇ ਸ਼ਰਧਾ ਭਾਵਨਾ ਨਾਲ ਬੜੇ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਪੰਜਾਬ ਸਰਕਾਰ ਵੀ ਇਹ ਸ਼ਤਾਬਦੀ ਮਨਾਉਣਾ ਚਾਹੁੰਦੀ ਹੈ, ਪਰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹ ਕਿਉਂ ਲੱਗ ਰਿਹਾ ਹੈ ਕਿ ਜੇ ਪੰਜਾਬ ਸਰਕਾਰ ਇਹ ਧਾਰਮਿਕ ਸਮਾਗਮ ਕਰਦੀ ਹੈ, ਇਹ ਸ਼ਤਾਬਦੀ ਮਨਾਉਂਦੀ ਹੈ, ਤਾਂ ਇਹ ਧਾਰਮਿਕ ਸਮਾਗਮਾਂ ਵਿੱਚ ਦਖਲ ਅੰਦਾਜ਼ੀ ਕਿਵੇਂ ਹੋਈ? ਬਲਕਿ ਸ਼੍ਰੋਮਣੀ ਕਮੇਟੀ ਨੂੰ ਤਾਂ ਇਹ ਚਾਹੀਦਾ ਹੈ ਕਿ ਉਹ ਖੁਦ ਪਹੁੰਚ ਕਰੇ ਪੰਜਾਬ ਸਰਕਾਰ ਤੱਕ, ਭਾਰਤ ਸਰਕਾਰ ਤੱਕ, ਕਿ ਉਹ ਮਾਨਵਤਾ ਦੇ ਰਾਖੇ, ਮਨੁੱਖੀ ਅਧਿਕਾਰਾਂ ਦੇ ਰਾਖੇ, ਹਿੰਦੂ ਧਰਮ ਦੀ ਰੱਖਿਆ ਕਰਨ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਸ਼ਤਾਬਦੀ ਧੂਮ-ਧਾਮ ਨਾਲ ਮਨਾਉਣ। ਪਰ ਨਹੀਂ, ਸ਼੍ਰੋਮਣੀ ਕਮੇਟੀ ਇਹ ਨਹੀਂ ਚਾਹੁੰਦੀ। ਕਿਉਂ ਨਹੀਂ ਚਾਹੁੰਦੀ? ਇਹਦੇ ਅਨੇਕਾਂ ਕਾਰਨ ਨੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਮੁੱਚੀ ਮਾਨਵਤਾ ਦੇ ਰਹਿਬਰ ਸਨ। ਜੇਕਰ ਉਹ ਹਿੰਦੂ ਧਰਮ ਦੇ ਧਾਰਮਿਕ ਚਿੰਨ੍ਹਾਂ ਤਿਲਕ ਤੇ ਜਨੇਊ ਦੀ ਰਾਖੀ ਕਰਨ ਲਈ ਔਰੰਗਜ਼ੇਬ ਦੇ ਜ਼ੁਲਮਾਂ ਦੇ ਖਿਲਾਫ ਆਪਣੇ ਆਪ ਨੂੰ ਨਾ ਪੇਸ਼ ਕਰਦੇ, ਆਪਣਾ ਸੀਸ ਵਾਰਨ ਲਈ ਤਿਆਰ ਨਾ ਹੁੰਦੇ, ਤਾਂ ਅੱਜ ਹਿੰਦੁਸਤਾਨ ਦਾ ਨਕਸ਼ਾ ਕੀ ਹੋਣਾ ਸੀ, ਇਹ ਸਭ ਨੂੰ ਪਤਾ ਹੈ। ਦੁਨੀਆ ਵਿੱਚ ਕੀ ਵਾਪਰ ਰਿਹਾ ਹੈ, ਚਾਹੇ ਉਹ ਫਲਸਤੀਨ, ਇਜ਼ਰਾਈਲ ਜਾਂ ਈਰਾਨ, ਤੇ ਆਪੋ ਬਣੇ ਖੜਪੰਚ ਟਰੰਪ ਵਰਗੇ ਕਿੱਦਾਂ ਗੰਦ ਪਾ ਰਹੇ ਨੇ, ਐਵੇਂ ਜਿਵੇਂ ਸੁਖਬੀਰ, ਧਾਮੀ ਤੇ ਗੜਗੱਜ ਉਹ ਇੱਥੇ ਆਪਣੇ ਲੈਵਲ ਤੇ ਵੀ ਗੰਦ ਪਾ ਰਹੇ ਨੇ। ਦੁਨੀਆ ਦੇ ਵਿੱਚ ਅਸ਼ਾਂਤੀ ਟਰੰਪ ਫੈਲਾ ਰਿਹਾ ਇਕੱਲਾ, ਤੇ ਉਹਦਾ ਮੁਕਾਬਲਾ ਬੱਬਰ ਸ਼ੇਰ ਈਰਾਨ ਦਾ ਆਇਤੁੱਲਾ ਖਮੇਨੀ ਕਰ ਰਿਹਾ, ਉਹਦਾ ਮੁਕਾਬਲਾ। ਇਸੇ ਤਰ੍ਹਾਂ ਜ਼ਬਰ ਦੇ ਖਿਲਾਫ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰੰਗਜ਼ੇਬ ਨਾਲ ਟੱਕਰ ਲਈ ਤੇ ਹਿੰਦੂ ਧਰਮ ਦੀ ਰੱਖਿਆ ਉਹਨਾਂ ਨੇ ਕੀਤੀ, ਮਨੁੱਖੀ ਅਧਿਕਾਰਾਂ ਦੀ ਰੱਖਿਆ ਉਹਨਾਂ ਨੇ ਕੀਤੀ। ਜੋ ਤਸੀਹੇ ਝੱਲੇ ਉਹ ਸਭ ਨੂੰ ਪਤਾ ਹੈ, ਤੁਸੀਂ ਸਾਰੇ ਇਤਿਹਾਸ ਤੋਂ ਜਾਣਕਾਰ ਹੋ। ਪਰ ਸ਼੍ਰੋਮਣੀ ਕਮੇਟੀ ਵਾਲੇ ਨਹੀਂ ਚਾਹੁੰਦੇ ਕਿ ਪੰਜਾਬ ਸਰਕਾਰ ਇਹ ਸਮਾਗਮ ਕਰੇ। ਕਿਉਂ? ਕਿਉਂਕਿ ਜੇ ਪੰਜਾਬ ਸਰਕਾਰ ਇਹ ਸਮਾਗਮ ਕਰਦੀ ਹੈ ਤਾਂ ਇਸ ਦਾ ਸਿਹਰਾ ਸੁਖਬੀਰ ਬਾਦਲ ਨੂੰ ਨਹੀਂ ਜਾਂਦਾ। ਇਹੀ ਤਕਲੀਫ ਉਹਨਾਂ ਨੂੰ ਹੈ, ਸ਼੍ਰੋਮਣੀ ਕਮੇਟੀ ਨੂੰ, ਉਹਨਾਂ ਦੀ ਅੰਤਰਿਮ ਕਮੇਟੀ ਨੂੰ। ਸ਼੍ਰੋਮਣੀ ਕਮੇਟੀ ਤੇ ਧਾਮੀ ਜੋ ਕਿ ਇੰਨਾ ਘਟੀਆ ਪ੍ਰਧਾਨ ਹੈ, ਇੰਨਾ ਕਮੀਨਾ ਤੇ ਇੰਨਾ ਮਤਲਬ ਸ਼ੈਤਾਨ ਹੈ ਕਿ ਉਹ ਹਰ ਹੀਲੇ ਸੁਖਬੀਰ ਨੂੰ, ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ, ਗੜਗੱਜ ਦੀ ਜਥੇਦਾਰੀ ਨੂੰ ਕਾਇਮ ਰੱਖਣਾ ਚਾਹੁੰਦਾ ਹੈ। ਉਹਦੇ ਲਈ ਉਹਨੂੰ ਭਾਵੇਂ ਅਸਤੀਫਾ ਦੇਣਾ ਪਵੇ, ਵਾਪਸ ਆਉਣਾ ਪਵੇ, ਭਾਵੇਂ ਨੈਤਿਕਤਾ ਦਾ ਬਹਾਨਾ, ਪਰ ਨੈਤਿਕਤਾ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈ। ਹਾਂ, ਉਹ ਦਲਾਲ ਪੱਕਾ ਹੈ, ਡੀਲਰ ਬਹੁਤ ਤਕੜਾ ਹੈ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਉਹਦੀ ਕਾਇਮ ਰੱਖਣ ਵਾਸਤੇ, ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਰੋੜਾ ਅਟਕਾਉਣ ਵਾਸਤੇ ਧਾਮੀ ਸਭ ਤੋਂ ਵੱਧ ਕਮੀਨੇ ਹਥਿਆਰ ਵਰਤਦਾ ਰਿਹਾ ਹੈ। ਧਾਮੀ ਨੇ ਅਸਤੀਫਾ ਦਿੱਤਾ, ਧਾਮੀ ਅਕਾਲ ਤਖਤ ਤੋਂ ਭਗੌੜਾ ਹੋਇਆ ਤਾਂ ਕਿ ਪੰਜ ਮੈਂਬਰੀ ਕਮੇਟੀ ਭਰਤੀ ਨਾ ਕਰ ਸਕੇ ਤੇ ਇੱਧਰ ਚੀਮੇ ਤੇ ਭੂੰਦੜ ਹੋਰੀਂ ਆਪਣੀ ਭਰਤੀ ਕਰ ਸਕੇ। ਸੁਖਬੀਰ ਬਾਦਲ ਬਚਿਆ ਰਹੇ। ਫਿਰ ਉਹਨਾਂ ਨੇ ਜਥੇਦਾਰ ਲਾਹੁਣੇ ਸੀ, ਹਰਪ੍ਰੀਤ ਸਿੰਘ ਨੂੰ ਲਾਹੁਣ ਵਾਸਤੇ ਕਮੇਟੀ ਬਣਾ ਲਈ। ਕਮੇਟੀ ਨੇ ਗਲਤ ਮਲਤ ਰਿਪੋਰਟਾਂ ਕਰਕੇ ਉਹਨਾਂ ਨੂੰ ਹਟਾਤਾ। ਫਿਰ ਇਹਨਾਂ ਨੇ ਜਥੇਦਾਰ ਗੜਗੱਜ ਲਿਆਂਦਾ ਵੀ ਉਹ ਸੁਖਬੀਰ ਬਾਦਲ ਦੇ ਹੱਕ 'ਚ ਤੇ ਪੰਜ ਮੈਂਬਰੀ ਕਮੇਟੀ ਤੇ ਪਾਬੰਦੀ ਲਾਵੇ ਤਾਂ ਕਿ ਉਹ ਭਰਤੀ ਨਾ ਕਰ ਸਕਣ। ਪਰ ਗੜਗੱਜ ਦੀ ਕੋਈ ਪੇਸ਼ ਨਾ ਚੱਲੀ, ਸੰਗਤਾਂ ਨੇ ਉਹਨੂੰ ਪ੍ਰਵਾਨ ਹੀ ਨਹੀਂ ਕੀਤਾ। ਅਸਤੀਫਾ ਦੇ ਗਿਆ, ਫਿਰ ਅਸਤੀਫਾ ਵਾਪਸ ਲੈ ਲਿਆ। ਇੰਨੀਆਂ ਚਾਲਾਂ ਚੱਲੀਆਂ, ਫਿਰ ਦੋ ਜਥੇਦਾਰ ਵੀ ਹਟਾਤੇ ਤਾਂ ਕਿ ਇਹ ਕਹੇ ਵੀ ਮੇਰੇ ਹੁੰਦੇ ਤਾਂ ਨਹੀਂ ਹਟੇ ਤੇ ਤੇਰੇ ਹੁੰਦੇ ਨਹੀਂ ਹਟੇ। ਫਿਰ ਜਦੋਂ ਹਟ ਗਏ ਸੀ, ਫੇਰ ਕੀ ਤੂੰ ਵੜੇਵੇਂ ਲੈਣ ਆਇਆ ਸੀ ਇੱਥੇ ਧਾਮੀ? ਤੂੰ ਦੱਸ ਫੇਰ ਦੁਬਾਰਾ ਕੀ ਹੈ ਕਰਨਾ ਹੈ? ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹੀ ਪ੍ਰਧਾਨਗੀ ਕਰਦੇ ਨੂੰ? ਤੇਰੀ ਪ੍ਰਧਾਨਗੀ 'ਚ ਜੋ ਗੰਦ ਪਿਆ ਜਾਂ ਅੰਤਰਿਮ ਕਮੇਟੀ ਨੇ ਜੋ ਗੰਦ ਪਾਇਆ, ਉਹ ਸਾਰੀ ਦੁਨੀਆ ਜਾਣਦੀ ਹੈ। ਤੇਰੇ ਗੜਗੱਜ ਨੇ ਕੀ ਕੀਤਾ? ਤਖਤ ਸ੍ਰੀ ਪਟਨਾ ਸਾਹਿਬ ਨੇ ਜੋ ਉਹਨਾਂ ਦਾ ਸਥਾਨਕ ਮਸਲਾ ਸੀ ਗੌਹਰੇ ਰਣਜੀਤ ਨੂੰ ਪੰਥ ਚੋਂ ਛੇਕਣ ਦਾ, ਤੂੰ ਉਹਨੂੰ ਬਹਾਲ ਕੀਤਾ। ਕਿਉਂ? ਕਿਉਂਕਿ ਇਹਨੇ ਸੁਖਬੀਰ ਦੇ ਸੋਹਲੇ ਗਾਏ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਉਲਟ ਬੋਲਿਆ ਸੀ।
ਇਹ ਸਰਨਾ ਚਾਹੁੰਦਾ ਸੀ, ਤੂੰ ਉਹ ਕੀਤਾ। ਫਿਰ ਉਹਨਾਂ ਨੇ ਗੜਗੱਜ ਤੇ ਟੇਕੂ ਧਨੌਲੇ ਤੇ ਤੇ ਸੁਖਬੀਰ ਬਾਦਲ ਤੇ ਵੀ ਐਕਸ਼ਨ ਲੈ ਲਿਆ। ਫਿਰ ਧਾਮੀ ਤੂੰ ਵਿਚੋਲਗੀ ਕੀਤੀ, ਤੂੰ ਮਿੰਨਤਾਂ ਕੀਤੀਆਂ ਮੈਨੂੰ 10 ਦਿਨ ਹੋਰ ਦੇ ਦਿਓ। ਫਿਰ ਉਹਨਾਂ ਨੇ 10 ਦਿਨ ਦਿੱਤੇ, ਫਿਰ ਤੂੰ ਕਿਹਾ 20 ਦਿਨ ਦੇ ਦਿਓ, 20 ਦਿਨ ਦਿੱਤੇ। ਹੁਣ ਜੇ ਤੇਰਾ ਸੁਖਬੀਰ, ਤੇਰਾ ਗੜਗੱਜ ਤੇ ਤੇਰਾ ਟੇਕੂ ਧਨੌਲਾ ਤਖਤ ਸ੍ਰੀ ਪਟਨਾ ਸਾਹਿਬ ਤੇ ਹਾਜ਼ਰ ਨਾ ਹੋਏ, ਇਹਨਾਂ ਨੂੰ ਪੰਥ ਚੋਂ ਛੇਕਿਆ ਜਾਊਗਾ। ਫਿਰ ਇਹਨਾਂ ਦੀ ਅਕਾਲੀ ਦਲ ਦੀ ਪ੍ਰਧਾਨਗੀ ਕਿੱਧਰ ਜਾਊਗੀ? ਇਹਨਾਂ ਦੇ ਜਥੇਦਾਰ ਦਾ ਕੀ ਬਣੂਗਾ? ਕੋਈ ਵੀ ਤਨਖਾਹੀਆ ਜਥੇਦਾਰ ਨਹੀਂ ਰਹਿ ਸਕਦਾ। ਤੇਰਾ ਗੜਗੱਜ ਵੀ ਜਾਊਗਾ, ਤੇਰਾ ਟੇਕੂ ਧਨੌਲਾ ਵੀ ਜਾਊਗਾ ਤੇ ਤੈਨੂੰ ਵੀ ਨੋਟਿਸ ਆ ਗਿਆ ਕਿ ਇਹਨਾਂ ਨੂੰ ਉੱਥੇ ਲੈ ਕੇ ਫੌਰਨ ਪੇਸ਼ ਕਰ। ਹਾਂ, ਦਲਪਣੇ ਤੂੰ ਹੈ, ਦਲਾਲ ਜ਼ਰੂਰ ਕਹਿ, ਟਿਕਟ ਕਿਆ ਕਰਾਏਗਾ ਇਹਨਾਂ, ਜਿਵੇਂ ਬਾਬਾ ਧੁੰਮੇ ਨਾਲ ਕਰ ਲਿਆ, 96 ਕਰੋੜੀਆਂ ਨਾਲ ਕਰ ਲਿਆ, ਨਿਹੰਗ ਸਿੰਘ ਫੌਜਾਂ ਨਾਲ ਕਰ ਲਿਆ, ਇਹ ਤਾਂ ਤੂੰ ਮਾਹਰ ਹੈ। ਪਤਾ ਨਹੀਂ ਕੀ ਤੇਰੇ ਕੋਲੇ ਗਿੱਦੜ ਸਿੰਗੀ ਹੈ, ਪਰ ਤੂੰ ਇੰਨਾ ਕਮੀਨਾ ਹੈ, ਤੈਨੂੰ ਕੌਮ ਕਦੇ ਨਹੀਂ ਬਖਸ਼ੂਗੀ। ਤੇਰੀ ਗਿੱਦੜ ਸਿੰਗੀ ਤੇ ਤੇਰੇ ਕੰਨ ਮਰੋੜ ਕੇ ਨਾ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ, ਉਹਨਾਂ 'ਚ ਤੈਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਊਗਾ। ਤੂੰ ਜਥੇਦਾਰਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਲਈ ਕਮੇਟੀ ਬਣਾਤੀ 34 ਮੈਂਬਰੀ, ਠੀਕ ਹੈ, ਬੜੀ ਵਧੀਆ ਗੱਲ ਹੈ, ਪਰ ਧਾਮੀ ਲੁੱਚਪਣਾ ਨਾ ਕਰ, ਹੇਰਾ ਫੇਰੀਆਂ ਨਾ ਕਰ। ਇਸ ਨਿਯੁਕਤੀ ਤੇ ਸੇਵਾ ਮੁਕਤੀ ਬਾਰੇ ਖਰੜਾ ਪਹਿਲਾਂ ਵੀ ਵੇਦਾਂਤੀ ਸਾਹਿਬ ਵੇਲੇ ਦਾ ਬਣਿਆ ਹੋਇਆ ਹੈ, ਉਹਨੂੰ ਤੁਸੀਂ ਠੰਡੇ ਬਸਤੇ 'ਚ ਪਾਇਆ ਹੋਇਆ ਹੈ। ਉਹਦੇ ਵਿੱਚ ਵੀ ਕੋਈ ਆਮ ਖਾਸ ਬੰਦਾ ਨਹੀਂ ਸੀ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀ, ਵਿਦਵਾਨ ਸੱਜਣ ਸੀ। ਉਹ ਤੇ ਅਮਲ ਕਿਉਂ ਨਹੀਂ ਕੀਤਾ? ਕਿਉਂ? ਕਿਉਂਕਿ ਉਹ ਤੇ ਲੱਖਾਂ ਕਰੋੜਾਂ ਦੇ ਖਰਚੇ ਜਿਹੜੇ ਪਾਉਣੇ ਨੇ ਹੁਣ ਤੁਸੀਂ, ਉਹ ਨਹੀਂ ਸੀ ਪੈਣੇ, ਉਹ ਨਹੀਂ ਸੀ ਪੈਣੇ। ਹੁਣ ਤੁਸੀਂ 34 ਮੈਂਬਰ ਬਣਾਏ ਆ, ਨੋ ਡਾਊਟ ਕਿ ਉਹ ਵਿਦਵਾਨ ਹੋਣਗੇ ਤਾਂ ਹੀ ਤੁਸੀਂ ਲਏ ਨੇ, ਪਰ ਉਹੀ ਕਿਉਂ ਲਏ ਨੇ? ਦਿੱਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਮੈਂਟ ਕਮੇਟੀ, ਸ਼੍ਰੋਮਣੀ ਕਮੇਟੀ ਤੋਂ ਬਾਅਦ ਦੂਜੇ ਨੰਬਰ ਦੀ ਕਮੇਟੀ ਹੈ। ਉਹਨਾਂ ਚੋਂ ਮੈਂਬਰ ਉਹਨਾਂ ਦੇ ਵਿਦਵਾਨ ਕਿਉਂ ਨਹੀਂ ਲਏ? ਕੀ ਉਹ ਤੇਰੇ ਛੜਾ ਮਾਰਦੇ ਸੀ? ਕੀ ਉਹਨਾਂ ਕੋਲੇ ਵਿਦਵਾਨ ਨਹੀਂ ਸੀ ਕੋਈ? ਉਹਨਾਂ ਕੋਲੇ ਵੀ ਵਿਦਵਾਨ ਨੇ। ਇਹ ਜਿਹੜਾ ਤੇਰਾ ਗੜਗੱਜ ਜਿਹਾ ਫਿਰਿਆ ਬਣਿਆ ਫਿਰਦਾ ਨਾ, ਇਹ ਵੀ ਉਧਰੋਂ ਹੀ ਨਿਕਲਿਆ। ਫਿਰ ਤਖਤ ਸ੍ਰੀ ਪਟਨਾ ਸਾਹਿਬ ਉਹਨਾਂ ਤੋਂ ਵਿਦਵਾਨ ਕਿਉਂ ਨਹੀਂ ਲਏ ਉਸ 34 ਮੈਂਬਰੀ ਕਮੇਟੀ 'ਚ? ਕਿਉਂ? ਇਸ ਕਰਕੇ ਨਹੀਂ ਲਏ ਕਿ ਉਹਨਾਂ ਨੇ ਤੇਰੇ ਗੜਗੱਜ ਨੂੰ, ਉਹਨਾਂ ਨੇ ਤੇਰੇ ਟੇਕੂ ਧਨੌਲੇ ਨੂੰ, ਉਹਨਾਂ ਨੇ ਤੇਰੇ ਸੁਖਬੀਰ ਜਿਹਦਾ ਤੂੰ ਗੋਲਾ ਹੈ, ਖਾਨਦਾਨੀ ਗੋਲਾ ਹੈ, ਜਿਵੇਂ ਭੂੰਦੜ ਉਹਨਾਂ ਦਾ ਗੋਲਾ ਹੈ ਨਾ ਸਾਰੀ ਉਮਰ ਦਾ, ਉਵੇਂ ਜਿਵੇਂ ਤੂੰ ਵੀ ਉਹਨਾਂ ਦਾ ਗੋਲਾ ਹੈ। ਉਹਨਾਂ ਨੇ ਇਹਨਾਂ ਨੂੰ ਤਲਬ ਕੀਤਾ ਹੋਇਆ ਹੈ ਤੇ ਤੈਨੂੰ ਵੀ ਸੰਮਣ ਭੇਜੇ ਨੇ ਵੀ ਜੇ ਇੰਨੇ ਦਿਨਾਂ 'ਚ ਤਖਤ ਸਾਹਿਬ ਤੇ ਪੇਸ਼ ਨਹੀਂ ਹੁੰਦੇ ਤਾਂ ਇਹਨਾਂ ਨੂੰ ਪੰਥ ਚੋਂ ਛੇਕਿਆ ਜਾਊਗਾ। ਜੋ ਪੰਥ ਚੋਂ ਛੇਕਤਾ ਫਿਰ ਨਾ ਅਕਾਲੀ ਦਲ ਰਹਿਣਾ ਤੁਹਾਡਾ ਤੇ ਨਾ ਅਕਾਲੀ ਦਲ ਦਾ ਪ੍ਰਧਾਨ ਰਹਿਣਾ ਤੇ ਨਾ ਤੁਹਾਡਾ ਆਹ ਜਿਹੜਾ ਅਪਰਵਾਨਿਤ ਜਥੇਦਾਰ ਗੜਗੱਜ ਹੈ ਇਹ ਰਹਿਣਾ। ਇਹ ਤੋਂ ਪ੍ਰਧਾਨਗੀ ਸਾਂਭੀ ਨਹੀਂ ਜਾਣੀ। ਸਾਂਭੂਗਾ ਕਿਵੇਂ? ਤੁਸੀਂ ਚਾਹੁੰਦੇ ਵੀ ਅਸੀਂ ਇਹਨੂੰ, ਤੁਸੀਂ ਸ਼ਤਾਬਦੀਆਂ ਕਿਉਂ ਨਹੀਂ ਮਨਾਉਣ ਦਿੰਦੇ? ਇਸ ਕਰਕੇ ਸਰਕਾਰ ਨੂੰ ਵੀ ਇਹਦਾ ਸਿਹਰਾ ਜਿਹੜਾ ਹੈ ਉਹ ਸੁਖਬੀਰ ਸਿਰ ਨਹੀਂ ਸਜਦਾ, ਉਹ ਭਗਵੰਤ ਮਾਨ ਦੇ ਸਿਰ ਸਜੂਗਾ। ਤੁਹਾਨੂੰ ਸਿਹਰਾ ਦੇ ਤਾਂ ਦਿੱਤਾ, ਉਹ ਲੁਧਿਆਣੇ ਦੀ ਜਿਮਨੀ ਚੋਣ ਵਾਲਾ ਸਿਹਰਾ ਸਾਂਭ ਲਏ ਸੁਖਬੀਰ ਬਾਦਲ, ਉਹ ਹੋਰ ਸਿਹਰੇ ਉਹ ਤੋਂ ਨਹੀਂ ਸਾਂਭਣੇ, ਜਿਵੇਂ ਗੜਗੱਜ ਤੋਂ ਦਸਤਾਰਾਂ ਨਹੀਂ ਸਾਂਭ ਰਹੀਆਂ। ਸੋਚੋ ਸੰਗਤ, ਦੁਨੀਆ ਭਰ ਦੀ ਸੰਗਤ, ਦੁਨੀਆ ਭਰ ਦੀ ਸੰਗਤ ਧਾਮੀ, ਸੁਖਬੀਰ ਬਾਦਲ ਤੇ ਗੜਗੱਜ ਇਹਨਾਂ ਨੂੰ ਨਫ਼ਰਤ ਕਰਦੀ ਹੈ। ਇਹਨਾਂ ਦਾ ਨਾਂ ਲੈਣਾ ਵੀ ਆਪਣੀ ਜ਼ੁਬਾਨ ਦੀ ਬੇਇੱਜ਼ਤੀ ਸਮਝਦੀ ਹੈ। ਤੁਸੀਂ ਨਹੀਂ ਸਮਝਦੇ, ਤੁਸੀਂ ਕਮੀਣੀਆਂ ਹੱਦਾਂ ਤੱਕ ਇੱਥੋਂ ਤੱਕ ਆ ਗਏ ਕਿ ਤੁਹਾਨੂੰ ਗੜਗੱਜ ਨੂੰ ਪੰਜ ਸਿੰਘ ਸਾਹਿਬਾਨ ਨਹੀਂ ਮਿਲ ਰਹੇ ਕਿ ਸੁਖਬੀਰ ਬਾਦਲ ਦੇ ਹੱਕ 'ਚ, ਯਾਨੀ ਕਿ ਜਿਹੜਾ ਉਹ ਵਾਪਸ ਲਿਆ ਸੀ ਫਖਰੇ ਕੌਮ, ਉਹ ਵਾਪਸ ਕਰਵਾਉਣ ਵਾਸਤੇ ਪੰਜ ਜਥੇਦਾਰ ਨਹੀਂ ਮਿਲ ਰਹੇ। ਪੰਜ ਮੈਂਬਰੀ ਕਮੇਟੀ ਦੀ ਭਰਤੀ ਤੇ ਪਾਬੰਦੀ ਲਾਉਣ ਵਾਸਤੇ ਗੜਗੱਜ ਨੂੰ ਪੰਜ ਜਥੇਦਾਰ ਨਹੀਂ ਮਿਲ ਰਹੇ। ਇਸ ਕਰਕੇ ਧਾਮੀ, ਤੂੰ ਤੇ ਤੇਰੀ ਕਮੀਣੀ ਅੰਤਰਿਮ ਕਮੇਟੀ ਨੇ ਗਿਆਨੀ ਰਘਬੀਰ ਸਿੰਘ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੂੰ ਹਟਾਉਣ ਦਾ ਫੈਸਲਾ ਕਰ ਲਿਆ। ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦਾ ਫੈਸਲਾ ਕਰ ਲਿਆ। ਗਿਆਨੀ ਹਰਪ੍ਰੀਤ ਸਿੰਘ ਤੁਸੀਂ ਪਹਿਲਾਂ ਹੀ ਹਟਾ ਦਿੱਤਾ ਹੈ। ਹੁਣ ਤੁਸੀਂ ਆਪਣੇ ਗੋਲੇ ਮਰੀ ਜ਼ਮੀਰ ਵਾਲਿਆਂ ਨੂੰ ਹੈੱਡ ਗ੍ਰੰਥੀ ਬਣਾਓਗੇ ਤੇ ਫਿਰ 2 ਦਸੰਬਰ ਵਾਲੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਬਦਲਵਾਓਗੇ। ਇਹ ਕਦੇ ਨਹੀਂ ਹੋਣਾ। ਲੋਕ ਜੁੱਤੀਆਂ ਹੱਥਾਂ 'ਚ ਫੜੀ ਬੈਠੇ ਨੇ ਤੁਹਾਡਾ ਸਵਾਗਤ ਕਰਨ ਵਾਸਤੇ।
ਗਿਆਨੀ ਰਘਬੀਰ ਸਿੰਘ ਨੂੰ ਕਿਉਂ ਹਾਈ ਕੋਰਟ ਜਾਣਾ ਪਿਆ? ਦੋ ਗਰੁੱਪ ਹੋ ਗਏ, ਦੋ ਧੜੇ ਹੋ ਗਏ। ਇੱਕ ਕਹਿੰਦਾ ਜੀ ਉਹਨਾਂ ਨੂੰ ਉੱਥੇ ਨਹੀਂ ਜਾਣਾ ਚਾਹੀਦਾ ਸੀ ਹਾਈ ਕੋਰਟ 'ਚ, ਇਹ ਦੁਨਿਆਵੀ ਅਦਾਲਤ ਹੈ। ਉਹ ਭਾਈ ਦੁਨਿਆਵੀ ਅਦਾਲਤ ਫੇਰ ਸੀ ਜੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ ਹੋਇਆਂ ਉੱਥੇ ਜਾਂਦੇ। ਹੁਣ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਤਨਖਾਹਦਾਰ ਮੁਲਾਜ਼ਮ ਨੇ, ਉਹਨਾਂ ਦਾ 30 ਲੱਖ ਰੁਪਈਆ ਜੋ ਬਣਦਾ ਹੈ ਉਹਨੂੰ ਖਤਰਾ ਹੈ, ਉਹਨਾਂ ਦੀ ਨੌਕਰੀ ਨੂੰ ਖਤਰਾ ਹੈ। ਇਸ ਕਰਕੇ ਉਹਨਾਂ ਦਾ ਹਾਈ ਕੋਰਟ ਜਾਣਾ ਕੋਈ ਮਾਨ ਮਰਿਆਦਾ ਦੀ ਉਲੰਘਣਾ ਨਹੀਂ ਹੈ। ਉਹ ਹੁਣ ਜਥੇਦਾਰ ਨਹੀਂ ਹਨ। ਇਹ ਤੁਹਾਡਾ ਜਿਹੜਾ ਹੈ ਨਾ IT cell ਪ੍ਰਚਾਰ ਕਰ ਰਿਹਾ ਜੀ ਇਹ ਦੁਨਿਆਵੀ, ਤੇ ਦੁਨਿਆਵੀ ਅਦਾਲਤ ਫਿਰ ਤੁਸੀਂ ਕਿਉਂ ਜਾਂਦੇ ਹੋ? ਤੂੰ ਤਾਂ ਦੁਨਿਆਵੀ ਅਦਾਲਤ ਛੱਡ, ਤੂੰ ਤਾਂ ਉਹ ਵੂਮਨ ਕਮਿਸ਼ਨ ਜਿਹੜਾ ਹੈਗਾ ਉਹਦੇ ਮੂਹਰੇ ਹੱਥ ਬੰਨ੍ਹੀ ਖੜਾ ਸੀ ਜਦੋਂ ਬੀਬੀ ਜਗੀਰ ਕੌਰ ਨੂੰ ਕੁੱਤੀ ਕਿਹਾ ਹੈਗਾ। ਤੂੰ ਤਾਂ ਕਮੀਨਾ ਬੰਦਾ ਹੈ, ਤੂੰ ਤਾਂ ਪ੍ਰਧਾਨਗੀ ਦੇ ਕਾਬਿਲ ਹੀ ਨਹੀਂ, ਤੈਨੂੰ ਤਾਂ ਬੋਲਣ ਦੀ ਅਕਲ ਹੀ ਨਹੀਂ, ਤੈਨੂੰ ਮਾਨ ਮਰਯਾਦਾ ਦਾ ਕੀ ਪਤਾ ਹੋਊਗਾ? ਕਦੇ ਤੂੰ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਵੀ ਆ ਕੇ ਜਥੇਦਾਰਾਂ ਨੂੰ ਲਾਂਭੇ ਕਰੋ, ਫੇਰ ਜੋ ਲਾਂਭੇ ਕਰੇ ਫਿਰ ਆ ਜਾਂਦੇ ਨੇ, ਫੇਰ ਅਸਤੀਫਾ ਦੇ ਜਾਣਾ, ਫੇਰ ਤੂੰ ਗੜਗੱਜ ਨੂੰ ਜਿਹੜੇ ਅਜੇ ਤੱਕ ਤੂੰ ਗੜਗੱਜ ਨੂੰ ਮਾਨਤਾ ਨਹੀਂ ਦਿੱਤੀ। ਇੱਕ ਪਾਸੇ ਬਾਬਾ ਧੁੰਮਾ ਤੇ ਬਲਬੀਰ ਸਿੰਘ 96 ਕਰੋੜੀ ਵਾਲੇ ਤੇਰੇ ਜਥੇਦਾਰਾਂ ਨੂੰ ਮਾਨਤਾ ਨਹੀਂ ਦਿੰਦੇ, ਦੂਜੇ ਪਾਸੇ ਤੂੰ ਉਹਨਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਹੈ। ਉਹ ਤੇਰਾ ਕੋਈ ਸਟੈਂਡ ਹੈ? ਜਾਂ ਤੂੰ ਗੜਗੱਜ ਨਾਲ ਖੜ ਜਾਂ ਪੰਥ ਨਾਲ ਖੜ। ਪੰਥ ਨਾਲ ਤੂੰ ਖੜ ਨਹੀਂ ਸਕਦਾ ਕਿਉਂਕਿ ਤੇਰੀ ਨਕੇਲ ਸੁਖਬੀਰ ਨੇ ਉਹਦੀ ਖਿੱਚ ਲੈਣੀ ਹੈ। ਸੁਖਬੀਰ ਤਾਂ ਤੇਰੀ ਜਿੰਨਾ ਚੋਣਾਂ ਨੇ ਓਨਾ ਤੇਰੀ ਨਕੇਲ ਖਿੱਚ ਰੱਖੂਗਾ। ਸੰਗਤਾਂ ਤੇਰੀਆਂ ਸੱਤ ਪੀੜ੍ਹੀਆਂ ਦੇ ਵੀ ਨਕੇਲਾਂ ਖਿੱਚ ਲੈਣਗੀਆਂ ਜਦੋਂ ਚੋਣਾਂ ਹੋਈਆਂ। ਹੁਣ ਮੈਂ ਇਹ ਤੇਰੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ 500 ਸਾਲਾ ਜਨਮ ਸ਼ਤਾਬਦੀ 1969 ਚ ਹੋਈ ਸੀ। ਗੁਰੂ ਨਾਨਕ ਦੇਵ ਜੀ ਦੀ ਜਨਮ ਸ਼ਤਾਬਦੀ, ਜੋਤੀ ਜੋਤ ਸਮਾਉਣ ਸ਼ਤਾਬਦੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਉਹਨਾਂ ਦੀਆਂ ਜਨਮ ਸ਼ਤਾਬਦੀਆਂ ਤੇ ਜੋਤੀ ਜੋਤ ਸਮਾਉਣ ਦੀਆਂ ਸ਼ਤਾਬਦੀਆਂ ਹੁਣ ਤੱਕ ਜਿੰਨੀਆਂ ਵੀ ਹੋਈਆਂ ਨੇ, ਉਹ ਸਾਰੀਆਂ ਸਰਕਾਰਾਂ ਨੇ ਮਨਾਈਆਂ ਨੇ, ਸਾਰੀਆਂ ਸਰਕਾਰਾਂ ਨੇ ਮਨਾਈਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਤਸਵ, ਉਹ ਸ਼ਤਾਬਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨਤਾ ਦਿਵਸ, ਉਹ ਸ਼ਤਾਬਦੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿਵਸ 300 ਸਾਲਾ ਹਜੂਰ ਸਾਹਿਬ, ਇਹ ਸਾਰੀਆਂ ਸ਼ਤਾਬਦੀਆਂ ਸਰਕਾਰਾਂ ਨੇ ਮਨਾਈਆਂ ਨੇ, ਬੜੇ ਵੱਡੇ ਪੱਧਰ ਤੇ ਮਨਾਈਆਂ ਨੇ। ਤੇ ਤੇਰੀ ਸ਼੍ਰੋਮਣੀ ਕਮੇਟੀ ਨੇ ਹਰੇਕ ਸ਼ਤਾਬਦੀ ਵਿੱਚ ਦਖਲ ਅੰਦਾਜ਼ੀ ਕੀਤੀ ਹੈ, ਔਨ ਰਿਕਾਰਡ ਹੈ, ਇਹ ਇੱਕ ਇਤਿਹਾਸ ਹੈ ਤੁਹਾਡੀ ਕਮੀਣੀ ਕਰਤੂਤਾਂ ਦਾ। 1999 ਵਿੱਚ ਖਾਲਸਾ ਸਾਜਨਾ ਦਿਵਸ ਦੀ 300 ਸਾਲਾ ਸ਼ਤਾਬਦੀ ਸਾਜਨਾ ਦਿਵਸ ਸੀ।
ਉਹਦੇ 'ਚ ਵਿਘਨ ਕਿਹਨੇ ਪਾਇਆ? ਉਹਦੇ 'ਚ ਵਿਘਨ ਪਾਇਆ ਬਾਦਲ ਨੇ। ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਜਲੀਲ ਕਰਕੇ ਨੌਕਰੀ ਤੋਂ ਕੱਢ ਕੇ ਤੇ ਜਥੇਦਾਰ ਟੌਹੜਾ ਨੂੰ ਕੱਢ ਕੇ ਸੰਗਤਾਂ ਉੱਥੇ ਦੋ ਸਮਾਗਮ ਹੋਏ। ਇੱਕ ਤੇਰੇ ਬਾਦਲਾਂ ਦਾ ਸਰਕਾਰੀ ਸਮਾਗਮ ਜੋ RSS ਦੀ ਸਹਾਇਤਾ ਨਾਲ ਹੋਇਆ ਸੀ, ਰਾਸ਼ਟਰੀ ਸਿੱਖ ਸੰਗਤ ਦਾ ਰੁਲਦਾ ਸਿੰਘ ਵੀ ਆਇਆ ਸੀ। ਇੱਕ ਪਾਸੇ ਟੌਹੜਾ, ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਤੇ ਸੰਸਾਰ ਭਰ ਦੀ ਸਮੁੱਚੀ ਸਿੱਖ ਸੰਗਤ, ਤੁਹਾਡੇ ਨਾਲੋਂ ਇਕੱਠ ਉਧਰ ਜ਼ਿਆਦਾ ਸੀ। ਦੁਨੀਆ ਦਾ ਪ੍ਰੈਸ ਉੱਥੇ ਆਇਆ ਸੀ, ਅਸੀਂ ਉਹਦੇ 'ਚ ਵੀ ਸ਼ਾਮਲ ਸੀ। ਜਿਹੜਾ 100 ਕਰੋੜ, ਪਤਾ ਨਹੀਂ 1000 ਕਰੋੜ ਜਾਂ 500 ਕਰੋੜ, ਜਿਹੜਾ ਪੈਸਾ ਸਮਾਗਮ ਅਟਲ ਬਿਹਾਰੀ ਵਾਜਪਾਈ ਨੇ ਦਿੱਤਾ ਸੀ, ਉਹਦੇ ਚੋਂ ਅੱਧੇ ਪੈਸੇ, ਜੇ 100 ਕਰੋੜ ਦਿੱਤਾ ਸੀ ਤਾਂ 50 ਕਰੋੜ ਰਾਸ਼ਟਰੀ ਸਿੱਖ ਸੰਗਤ ਦੇ ਪ੍ਰਧਾਨ ਰੁਲਦਾ ਸਿੰਘ ਨੂੰ ਬਾਦਲ ਨੇ ਦਿੱਤਾ ਸੀ, ਤਾਂ ਕਿ ਸਾਡੇ ਸਿੱਖ ਅਦਾਰਿਆਂ ਵਿੱਚ RSS ਦੇ ਪੈਰ ਲੱਗ ਸਕਣ। ਤੇ ਉਸੇ ਬਾਦਲ ਦਾ ਫਰਜ਼ੰਦੇ ਖਾਸ ਸੁਖਬੀਰ ਬਾਦਲ ਕਹਿੰਦਾ ਹੈ, ਸਾਡੇ ਅਕਾਲ ਤਖਤਾਂ ਦੇ ਜਥੇਦਾਰ ਬੀਜੇਪੀ ਦੇ ਏਜੰਟ ਨੇ। ਉਹ ਬੀਜੇਪੀ ਨੂੰ ਕੌਣ ਲੈ ਕੇ ਆਇਆ? ਓਏ ਸੁਖਬੀਰ, ਤੇਰਾ ਪਿਓ, ਤੇਰਾ ਪਿਓ ਦੇ ਸਮਾਨ ਪ੍ਰਕਾਸ਼ ਸਿੰਘ ਬਾਦਲ, ਉਹ ਲੈ ਕੇ ਆਇਆ ਬੀਜੇਪੀ ਨੂੰ, ਉਹ ਲੈ ਕੇ ਆਇਆ ਰੁਲਦਾ ਸਿੰਘ ਨੂੰ, ਰਾਸ਼ਟਰੀ ਸਿੱਖ ਸੰਗਤ ਵਾਲੇ ਨੂੰ। ਉਹਨੂੰ ਦਿੱਤੇ ਕਰੋੜਾਂ ਰੁਪਏ ਤੇਰੇ ਪਿਓ ਨੇ, ਪੈਰ ਲਾਏ ਬੀਜੇਪੀ ਦੇ ਉਹਨੇ, ਬਿਨਾਂ ਸ਼ਰਤ ਸਪੋਰਟ ਕੀਤੀ ਤੁਸੀਂ ਵਾਜਪਾਈ ਦੀ, ਤੇ ਦੋਸ਼ ਲਾ ਰਹੇ ਹੋ ਤੁਸੀਂ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਤੇ। ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਅੰਤਰਿਮ ਕਮੇਟੀ ਦੀ ਥਾਪੀਆਂ ਦਿੱਤੀਆਂ ਦਮਦਮਾ ਸਾਹਿਬ ਸੁਖਬੀਰ ਨੇ ਵੀ ਜੇ ਇਹਨਾਂ ਨੇ ਬੀਜੇਪੀ ਦੇ ਏਜੰਟਾਂ ਨੂੰ ਕੱਢਤਾ ਤੇ ਹੁਣ ਬੀਜੇਪੀ ਦੇ ਲਾਲਾਂ ਚੱਟਦੇ ਫਿਰਦੇ ਹੋ ਲਾਲਾਂ। ਕਦੇ ਸਿਕੰਦਰ ਸਿੰਘ ਮਲੂਕਾ ਕਹਿੰਦੇ ਸਮਝੌਤਾ ਕਰਨਾ ਪਊ, ਕਦੇ ਤੇਰਾ ਭੁੰਦੜ ਕਹਿੰਦਾ ਜੀ ਅਗਲੀ ਸਰਕਾਰ ਬੀਜੇਪੀ ਨਾਲ ਬਣਾਵਾਂਗੇ। ਉਹ ਤੁਹਾਡਾ ਮੂੰਹ ਨਹੀਂ ਦੇਖਣਾ ਚਾਹੁੰਦੇ, ਤੁਸੀਂ ਉਹਨਾਂ ਨੂੰ ਸਰਕਾਰ ਬਣਾਉਣਾ ਚਾਹੁੰਦੇ ਹੋ। ਤੁਸੀਂ ਮਿਲ ਚੁੱਕੇ ਹੋ ਸਰਕਾਰ ਬੀਜੇਪੀ ਨਾਲ। ਜਾਖੜ, ਸੁਨੀਲ ਜਾਖੜ ਜਿਹੜਾ ਪ੍ਰਧਾਨ ਹੈ ਬੀਜੇਪੀ ਦਾ, ਉਹਨੂੰ ਕੀ ਲੋੜ ਹੈ ਵੀ ਉਹ ਬੀਜੇਪੀ ਦਾ ਪ੍ਰਧਾਨ ਹੈ ਤੇ ਉਹ ਅਕਾਲੀ ਦਲ ਰੀਜਨਲ ਪਾਰਟੀ ਬਣਾਉਣ ਦੇ ਕਿਉਂ ਹੱਕ 'ਚ ਹੈ? ਉਹਦਾ ਪੰਥ ਨਾਲ ਲੈਣਾ ਦੇਣਾ ਨਹੀਂ, ਉਹ ਪੰਥਕ ਏਕਤਾ ਦੇ ਕਿਉਂ ਹੱਕ 'ਚ ਹੈ? ਕਾਂਗਰਸੀ ਕਿਉਂ ਹੱਕ 'ਚ ਨੇ? ਕਿੰਨੇ ਸਾਰੇ ਲੋਕ ਅਕਾਲੀ ਦਲ ਨੂੰ ਕਿਉਂ ਚਾਹੁੰਦੇ ਨੇ, ਜਦੋਂ ਕਿ ਅਕਾਲੀ ਦਲ ਦੇ ਖਿਲਾਫ ਇਲੈਕਸ਼ਨ ਲੜਦੇ ਨੇ, ਅਕਾਲੀ ਦਲ ਦੇ ਖਿਲਾਫ ਬੋਲਦੇ ਨੇ, ਫਿਰ ਇਹ ਕਿਉਂ ਚਾਹੁੰਦੇ ਨੇ? ਕਿਉਂ ਚਾਹੁੰਦੇ ਨੇ? ਇਸ ਕਰਕੇ ਚਾਹੁੰਦੇ ਨੇ ਕਿ ਤੁਹਾਡੇ ਵਰਗਾ ਕਰਪਟ ਬੰਦਾ ਇਹਨਾਂ ਨੂੰ ਮਿਲ ਹੀ ਨਹੀਂ ਸਕਦਾ। ਬੀਜੇਪੀ ਦੇ ਏਜੰਟ ਸੁਖਬੀਰ ਬਾਦਲ, ਧਾਮੀ, ਧੁੰਮਾ, ਸਾਰੇ, ਸਾਰਾ ਟੋਲਾ ਬਾਦਲਾਂ ਦਾ, ਉਹਦੇ ਸਿਕੰਦਰ ਮਲੂਕਾ, ਉਹਦੇ ਚ ਸੁਖਬੀਰ ਬਾਦਲ, ਉਹਦੇ ਜਿੰਨੇ ਵੀ ਨੇ, ਤੁਹਾਡਾ ਟੋਲਾ ਸਾਰਾ ਇਹ ਬੀਜੇਪੀ ਦਾ ਏਜੰਟ ਹੈ, ਨਾ ਕਿ ਜਥੇਦਾਰ ਬੀਜੇਪੀ ਦੇ ਏਜੰਟ ਸੀ ਜਿਹੜਾ ਤੁਸੀਂ ਦੋਸ਼ ਲਾਇਆ ਸੀ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਦੋਸ਼ ਲਾਉਣ ਵਾਲਿਆਂ ਨੂੰ।
ਹੁਣ ਗਿਆਨੀ ਰਘਬੀਰ ਸਿੰਘ ਨੂੰ ਤੁਸੀਂ ਕਿਉਂ ਕੱਢ ਰਹੇ ਹੋ? ਕਿਉਂ ਗਏ ਹਾਈ ਕੋਰਟ? ਉਹਨੂੰ ਜਾਣਾ ਚਾਹੀਦਾ ਹੈ, ਤੁਹਾਡੀ ਘੁੰਡੀ ਮਰੋੜਨੀ ਚਾਹੀਦੀ ਹੈ। ਚੀਕਾਂ ਮਾਰਦੇ ਹੋ ਹੁਣ। ਤੁਹਾਡੀਆਂ ਕਰਤੂਤਾਂ ਦਿਨੋਂ ਦਿਨ ਨੰਗੀਆਂ ਹੋ ਰਹੀਆਂ ਨੇ। ਮੇਰੀ ਸਿਹਤ ਠੀਕ ਨਹੀਂ, ਮੈਂ ਪੂਰੀ ਵੀਡੀਓ ਅੱਜ ਨਹੀਂ ਬਣਾ ਸਕਦਾ, ਕਾਰਨ ਮੈਂ ਦੱਸੂਗਾ। ਇੱਕ ਕਾਰਨ ਮੈਂ ਦੱਸਦਾ, ਜਦੋਂ ਗੁਰਤਾ ਗੱਦੀ ਦਿਵਸ 300 ਸਾਲਾ ਗੁਰਤਾ ਗੱਦੀ ਦਿਵਸ ਮਨਾਇਆ ਸੀ, ਉਹਦੇ ਵਿੱਚ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਪੂਰਾ ਵਿਘਨ ਪਾਇਆ ਸੀ। ਵਿਘਨ ਕੀ ਪਾਇਆ ਸੀ? ਉਹਨਾਂ ਦਿਨਾਂ 'ਚ ਸੰਪੂਰਨਤਾ ਦਿਵਸ ਆਉਂਦਾ, ਉਹਨਾਂ ਦਿਨਾਂ 'ਚ ਦੀਵਾਲੀ ਆਉਂਦੀ ਹੈ, ਉਹਨਾਂ ਦਿਨਾਂ 'ਚ ਗੁਰਤਾ ਗੱਦੀ ਦਿਵਸ ਆਉਂਦਾ, ਉਹਨਾਂ ਦਿਨਾਂ 'ਚ ਦੁਸਹਿਰਾ ਆਉਂਦਾ, ਤਿੰਨ ਚਾਰ ਫੰਕਸ਼ਨ ਆ ਜਾਂਦੇ। ਹਜੂਰ ਸਾਹਿਬ ਵਾਲਿਆਂ ਨੇ ਇੰਨਾ ਕਰੋੜਾਂ ਸੰਗਤਾਂ ਦਾ ਇੰਤਜ਼ਾਮ ਕੀਤਾ ਸੀ, ਆਉਣ ਦਾ, ਬੈਠਣ ਦਾ, ਉੱਠਣ ਦਾ, ਦੀਵਾਨਾਂ ਦਾ, ਖਾਣ ਦਾ, ਪੀਣ ਦਾ। ਮੱਕੜ ਨੇ ਵਿਘਨ ਇਹ ਪਾਇਆ, ਤਖਤ ਸ੍ਰੀ ਦਮਦਮਾ ਸਾਹਿਬ ਤੇ ਐਲਾਨ ਕਰਤਾ ਵੀ ਸੰਪੂਰਨਤਾ ਦਿਵਸ ਤੇ ਗੁਰਤਾ ਗੱਦੀ ਦਿਵਸ ਇਕੱਠੇ ਹੀ ਕਰਤੇ। ਦੁਨੀਆ ਭਰ ਦੇ ਸਿੱਖਾਂ 'ਚ ਭੁਲੇਖਾ ਪੈ ਗਿਆ ਵੀ ਗੁਰਤਾ ਗੱਦੀ ਦਿਵਸ ਤਾਂ ਮਨਾ ਲਿਆ। ਇਸ ਕਰਕੇ ਉੱਥੋਂ ਦੇ ਪ੍ਰਬੰਧਕ ਸੀ, ਉੱਥੇ ਕਵਰੇਜ ਕਰਨ ਲਈ ਗਏ ਸੀ ਪੰਜਾਬ ਦੇ ਪੱਤਰਕਾਰ। ਉੱਥੇ ਉਹਨਾਂ ਨੇ ਘੱਟੋ ਘੱਟ 10 ਲੱਖ ਸੰਗਤਾਂ ਦਾ ਵੱਧ ਇੰਤਜ਼ਾਮ ਕੀਤਾ ਸੀ ਕਿ ਖਾਲੀ ਪਏ ਸੀ ਪੰਡਾਲ, ਕਿਉਂਕਿ ਸੰਗਤਾਂ ਇਸ ਕਰਕੇ ਨਹੀਂ ਆਈਆਂ ਕਿ ਸੰਪੂਰਨਤਾ ਦਿਵਸ ਸ਼ਾਇਦ ਮਨਾਇਆ ਗਿਆ। ਤੇ ਇਹੀ ਸ਼੍ਰੋਮਣੀ ਕਮੇਟੀ ਵਾਲੇ ਮੱਕੜ ਸ਼ੱਕੜ ਹੋਰੀਂ ਜਦੋਂ ਜਾ ਕੇ ਉਹਨਾਂ ਦੇ ਸਟੇਜ ਤੇ ਲੱਗੇ ਨਾ ਸਨਮਾਨ ਦੇਣ ਆਪਣੀ ਮਰਜ਼ੀ ਨਾਲ, ਉਹਨਾਂ ਨੇ ਮਾਰ-ਮਾਰ ਧੱਕੇ ਸਾਡੇ ਪ੍ਰੈਸ ਦੇ ਸਾਹਮਣੇ ਨੂੰ ਥੱਲੇ ਲਾਹਿਆ, ਜਾਓ ਭੱਜੋ ਇੱਥੋਂ, ਕੀ ਕਰਨਾ ਹੈ ਤੁਸੀਂ, ਤੁਸੀਂ ਆਪਦਾ ਸੰਪੂਰਨਤਾ ਦਿਵਸ ਮਨਾ ਲਿਆ ਹੈਗਾ। ਇਹਨਾਂ ਦੀ ਬੇਇੱਜ਼ਤੀ ਕਰਕੇ ਭੇਜੀ। ਤੇ ਅਸੀਂ ਜੋ ਪੰਜਾਬ ਦੇ ਪੱਤਰਕਾਰ ਉੱਥੇ ਕਵਰੇਜ ਕਰਨ ਗਏ ਸੀ, ਸਾਨੂੰ ਮਹਾਰਾਸ਼ਟਰ ਦੀ ਸਰਕਾਰ ਨੇ, ਸਾਨੂੰ ਉੱਥੋਂ ਦੇ ਮਰਾਠਾ ਪੱਤਰਕਾਰ ਸੰਘ ਨੇ ਤੇ ਸਾਨੂੰ ਉੱਥੋਂ ਦੇ ਜਥੇਦਾਰ ਨੇ, ਪ੍ਰਬੰਧਕਾਂ ਨੇ ਸ਼ੌਲਾਂ ਨਾਲ ਸਨਮਾਨਿਤ ਕੀਤਾ, ਲਾਈਵ ਪ੍ਰੋਗਰਾਮ 'ਚ ਸਨਮਾਨਿਤ ਕੀਤਾ। ਇਹਨਾਂ ਦੇ ਧੱਕੇ ਮਾਰੇ, ਉਹ ਵੀ ਲਾਈਵ ਪ੍ਰੋਗਰਾਮ 'ਚ ਆਏ। ਇਹ ਮੱਕੜ ਨੇ ਵਿਘਨ ਪਾਇਆ ਸੀ। ਜਦੋਂ ਕੈਪਟਨ ਨੇ 550 ਸਾਲਾ ਹੁਣ ਮਨਾਇਆ ਸੀ ਸੁਲਤਾਨਪੁਰ ਲੋਧੀ ਵੇਲੇ, ਉਦੋਂ ਬਾਦਲ ਨੇ ਵਿਘਨ ਪਾਇਆ ਸੀ। ਕੈਪਟਨ ਨੇ ਮਿੰਨਤਾਂ ਕੀਤੀਆਂ, ਸਟੇਜ ਕਰ ਲਓ, ਨਹੀਂ ਕੀਤੀ। ਇਹੀ ਟੌਹੜੇ ਨੇ, ਭਾਈ ਰਣਜੀਤ ਸਿੰਘ ਨੇ ਕਿਹਾ ਸੀ। ਹੁਣ ਫੇਰ ਇਹ ਨਵਾਂ ਪੰਗਾ ਪਾ ਰਹੇ ਨੇ। ਕਿਉਂ ਓਏ ਧਾਮੀ, ਜੇ ਪੰਜਾਬ ਸਰਕਾਰ 350 ਸਾਲਾ ਸ਼ਤਾਬਦੀ ਮਨਾਉਂਦੀ ਹੈ, ਕਿਤੇ ਯਾਦਗਾਰ ਬਣੂ ਭਾਈ ਮਤੀ ਦਾਸ ਦੀ, ਕਿਤੇ ਬਣੂਗੀ ਸਤੀ ਦਾਸ ਦੀ, ਕਿਤੇ ਭਾਈ ਦਿਆਲਾ ਜੀ ਦੀ, ਕਿਤੇ ਗੁਰੂ ਸਾਹਿਬ ਦੇ ਨਾਂ ਤੇ ਯੂਨੀਵਰਸਿਟੀਆਂ, ਕਾਲਜ, ਸੰਸਥਾਵਾਂ ਖੁੱਲਣਗੀਆਂ। ਤੇ ਕੀ ਘਾਟਾ ਹੈ? ਇਹਦਾ ਸਿਹਰਾ ਸਰਕਾਰ ਨੂੰ ਜਾਊਗਾ, ਸੁਖਬੀਰ ਬਾਦਲ ਨੂੰ ਨਹੀਂ।
ਇੱਕ ਗੱਲ ਤਾਂ ਮੈਂ ਤੈਨੂੰ ਇਹ ਕਹਿ ਦਿੰਦੇ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਮੁੱਚੀ ਮਾਨਵਤਾ ਦੇ ਰਹਿਬਰ ਸਨ। ਤੁਸੀਂ ਉਹਨੂੰ ਸ਼੍ਰੋਮਣੀ ਕਮੇਟੀ ਤੱਕ ਸੀਮਿਤ ਨਹੀਂ ਕਰ ਸਕਦੇ। ਉਹ ਤੁਹਾਡੀ ਕੀ ਔਕਾਤ ਹੈ? ਕੋਈ ਸੰਸਥਾ, ਕੋਈ ਧਾਰਮਿਕ ਅਦਾਰਾ, ਕੋਈ ਰਾਜਨੀਤਿਕ ਅਦਾਰਾ, ਕੋਈ ਵੀ ਸਿੱਖ ਸੰਸਥਾ ਅਗਰ ਸ਼ਤਾਬਦੀ ਮਨਾਉਂਦੀ ਹੈ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਉਹ ਮਨਾਉਣਗੇ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਕੋਈ ਮਾਈ ਦਾ ਲਾਲ ਸ਼ਤਾਬਦੀ ਮਨਾਉਣ ਤੋਂ ਕਿਸੇ ਨੂੰ ਵੀ ਨਹੀਂ ਰੋਕ ਸਕਦਾ। ਤੁਹਾਡੀ ਤਾਂ ਔਕਾਤ ਕੀ ਹੈ? ਤੁਸੀਂ ਕਿੱਦਾਂ ਟੈਂਡਰ ਇਸ਼ੂ ਕਰਦੇ ਹੋ ਸ਼ਤਾਬਦੀ ਮਨਾਉਣ ਵਾਸਤੇ? ਇਹ ਸਾਰੇ ਪਰਦੇ ਤੁਹਾਡੇ ਅਗਲੀ ਵੀਡੀਓ 'ਚ ਖੋਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।